ਗੁਰੂ ਸਾਹਿਬ ਕਹਿੰਦੇ, ਉੱਚਾ ਚੜ੍ਹੈ ਸੋ ਪਵੈ ਪਿਆਲਾ, ਤਰਨ ਪੜੈ ਤਿਸ ਲੱਗੈ ਨਾ ਕਾਲਾ। ਹੁਣ ਅਗਲੀ ਬੇਨਤੀ ਜਿਹੜੀ ਮੈਂ ਕਰਨ ਲੱਗਾ, ਉਸ ਵਿੱਚੋਂ ਕਹਿੰਦੇ ਨੇ ਸਾਨੂੰ ਇੱਕ ਗੱਲ ਦਾ ਉੱਤਰ ਦਿਓ ਤੁਸੀਂ, ਸਾਨੂੰ ਸ਼ੰਕਾ ਕੋਈ ਨਹੀਂ। ਅਸੀਂ ਬੜੀ ਵਾਰੀ ਬਾਬਾ ਜੀ ਨਾਲ ਸਾਡੀਆਂ ਗੋਸ਼ਟਾਂ ਹੋਈਆਂ, ਬਜ਼ੁਰਗ ਸਾਨੂੰ ਸੁੱਧ, ਸਾਨੂੰ ਇੱਕ ਗੱਲ ਦਾ ਉੱਤਰ ਦਿਓਗੇ ਕਿ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਰਿਝਾ ਕਿਵੇਂ ਲਿਆ? ਆ ਜਿਹੜੀ ਗੱਦੀ ਹੈ, ਜਿਹੜੀ ਦਾਤ ਹੈ, ਪੁੱਤਰਾਂ ਨੂੰ ਨਹੀਂ ਦਿੱਤੀ, ਆਪ ਜੀ ਨੂੰ ਦੇ ਦਿੱਤੀ। ਕਿਹੜੀ ਕਮਾਈ ਸੀ ਕਿ ਗੁਰੂ ਨਾਨਕ ਤੁਹਾਡੇ ਤੇ ਰੀਝ ਪਏ? ਬਚਨ ਸੁਣਨ ਵਾਲੇ ਜੇ ਕਹਿਣ ਲੱਗੇ ਕਮਾਈ ਨਹੀਂ, ਬਸ ਕਿਰਪਾ ਦੀ ਘਾਲ ਹੀ ਘਾਲੀ। ਉਹ ਅੰਦਰ ਸਮਝੇ ਨਹੀਂ ਕਿਰਪਾ ਦੀ ਘਾਲ। ਉੱਥੇ ਗੁਰੂ ਅੰਗਦ ਸਾਹਿਬ ਨੇ ਇੱਕ ਗੱਲ ਬਚਨ ਕਿਹਾ, ਕਹਿਣ ਲੱਗੇ ਤੁਸੀਂ ਪੁੱਛਦੇ ਹੋ ਕਿਹੜੀਆਂ ਕਮਾਈਆਂ? ਇੱਕ ਬੱਚਾ ਚਿੱਕੜ 'ਚ ਪਾਣੀ 'ਚ ਹੈ, ਕੱਪੜੇ ਭਰੇ ਨੇ ਤੇ ਰੋ ਰਿਹਾ ਹੈ, ਕਹਿ ਰਿਹਾ ਮੈਨੂੰ ਕੋਈ ਕੱਢੋ ਕੱਢੋ। ਇੰਨੀ ਦੇਰ ਨੂੰ ਇੱਕ ਰਾਹੀ ਆਉਂਦਾ ਹੈ, ਉਹਦਾ ਹਿਰਦਾ ਕਰੁਣਾਮਈ ਹੈ, ਉਹ ਤਰਸ ਦੇ ਘਰ ਚ ਆਉਂਦਾ, ਉਹਦੀਆਂ ਬਾਹਾਂ ਪਕੜ ਕੇ ਉਹਨੂੰ ਬਾਹਰ ਕੱਢਦਾ, ਉਹਨੂੰ ਨਵਾ ਕੇ ਕੱਪੜੇ ਪਾ ਕੇ ਆਪਣੀ ਗੋਦੀ ਵਿੱਚ ਤੇ ਆਪਣੀ ਗੱਦੀ ਤੇ ਬਿਠਾ ਜਾਂਦਾ ਹੈ। ਇਹ ਦੱਸੋ ਬੱਚੇ ਦੀ ਕਮਾਈ ਹੈ ਕਿ ਕੱਢਣ ਵਾਲੇ ਦੀ ਕਿਰਪਾ ਹੈ? ਕਿਹਦੀ ਕਿਰਪਾ? ਕਮਾਈ? ਕਹਿਣ ਲੱਗੇ ਬਸ ਕਿਰਪਾ ਹੀ ਕਿਰਪਾ ਹੈ। ਮੈਂ ਆਪ ਨੂੰ ਫਿਰ ਅਰਜ਼ ਕਰਾਂ, ਸੈਂਕੜੇ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਹਜ਼ਾਰਾਂ ਵਾਰੀ ਇੱਕੋ ਗੱਲ ਕਹੀਏ, ਗੁਰ ਪ੍ਰਸਾਦ, ਤਰਸ ਕਰ, ਕਿਰਪਾ ਝੋਲੀ ਚ ਪਾ ਦੇ, ਮਿਹਰ ਕਰ ਦੇ। ਗੁਰਮੁਖੋ ਕਿਰਪਾ ਕਦੀ ਜਪ ਤਪ ਨਹੀਂ ਵਹਿੰਦੀ, ਇਹ ਵੀ ਸੱਚ ਹੈ। ਸਤਿਗੁਰੂ ਜੀ ਗਏ। ਚਲੋ ਇੱਕ ਹੋਰ ਘਟਨਾ ਆਪਣਾ ਸਾਂਝੀ ਕਰਦੇ ਹਾਂ। ਸਤਿਗੁਰ ਪ੍ਰਸਾਦ, ਸਤਿਗੁਰ ਪ੍ਰਸਾਦ ਅਠਾਰਵੀਂ ਅਸ਼ਟਪਦੀ ਦਾ ਪਹਿਲਾ ਪਦਾ ਸਤਿਗੁਰ ਪ੍ਰਸਾਦ ਹੈ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਬਿਕਾਰ ਤੇ ਹਟੈ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ, ਸਤਿਗੁਰ ਸਿੱਖ ਕਾ ਖਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਤੁਸੀਂ ਪਾਠ ਮੇਰੇ ਨਾਲ ਕੀਤਾ। ਇਸ ਪਦੇ 'ਚ ਕਿਤੇ ਇਹ ਦੇਖਿਆ ਵੀ ਸਤਿਗੁਰਾਂ ਨੇ ਇਹ ਕਿਹਾ ਹੋਵੇ ਸਿੱਖ ਆਹ ਕਮਾਈ ਕਰੇ? ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿ ਰਹੇ ਸਿਰਫ ਕਿਰਪਾ, ਸਿਰਫ ਨਰੋਲ ਬਖਸ਼ਿਸ਼। ਸਤਿਗੁਰ ਸਿੱਖ ਕਾ ਖਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਇਹ ਸਾਰੇ ਪਦੇ 'ਚ ਸਿਰਫ ਗੁਰੂ ਦੀ ਕਿਰਪਾ ਹੈ, ਬਖਸ਼ਿਸ਼। ਕਿਰਪਾ ਉਮਰ ਨਹੀਂ ਵਹਿੰਦੀ, ਕਿਰਪਾ ਲਿਆਕਤ ਨਹੀਂ ਵਹਿੰਦੀ। ਸੱਚ ਇਹ ਵੇ, ਮੈਂ ਇੱਕ ਦਿਨ ਕਿਹਾ ਇੱਕ ਸੰਤ ਦੀ ਰੱਬ ਕੋਈ ਨਹੀਂ ਮੋੜਦਾ ਤੇ ਇੱਕ ਪਾਪੀ ਦੀ ਵੀ ਕੋਈ ਨਹੀਂ ਮੋੜਦਾ। ਬੜੀ ਓਪਰੀ ਗੱਲ ਲੱਗਣੀ ਹੈ। ਸੰਤ ਕਮਾਈ ਇੰਨੀ ਕਰ ਚੁੱਕਾ ਹੈ, ਉਹਦਾ ਰੱਬ ਤੋਂ ਬਿਨਾ ਹੈ ਕੋਈ ਨਹੀਂ। ਪਾਪੀ ਪਾਪ ਇੰਨੇ ਕੋ ਕਰ ਚੁੱਕਾ ਅੱਜ ਉਹਦਾ ਵੀ ਰੱਬ ਤੋਂ ਬਿਨਾ ਕੋਈ ਨਹੀਂ।
ਜਿਸ ਪਾਪੀ ਕੋ ਮਿਲੈ ਨਾ ਢੋਈ, ਸਰਨ ਆਵੈ ਤਾਂ ਨਿਰਮਲ ਹੋਈ। ਸਤਿਗੁਰ ਪ੍ਰਸਾਦ। ਅੱਗੇ ਹੈ ਮਾਰੂ ਮਹੱਲਾ ਨੌਵਾਂ। ਨੌਵੇਂ ਸਤਿਗੁਰਾਂ ਦੇ ਇਹ ਬਚਨ ਨੇ, ਮਾਰੂ ਰਾਗ ਹੈ। ਹਜ਼ੂਰ ਕਹਿ ਰਹੇ ਨੇ, ਹਰ ਕੋ ਨਾਮ ਸਦਾ ਸੁਖਦਾਈ। ਹਰੀ ਕਾ ਨਾਮ, ਪ੍ਰਭੂ ਕਾ ਨਾਮ, ਪਰਮੇਸ਼ਵਰ ਕਾ ਨਾਮ, ਵਾਹਿਗੁਰੂ ਜੀ ਦਾ ਨਾਮ ਸਦੀਵ ਕਾਲ ਲਈ ਸੁਖ ਦਿੰਦਾ ਹੈ। ਆ ਜਿਹੜਾ ਸ਼ਬਦ ਵਰਤਿਆ ਨਾ ਸੁਖਦਾਈ ਤੋਂ ਬਾਅਦ ਸਦਾ, ਤੇ ਸਿੱਧੀ ਕਹਿੰਦੇ ਸੁਖਦਾਈ, ਕਿਉਂਕਿ ਸੁਖਦਾਈ ਹੋਰ ਵੀ ਚੀਜ਼ਾਂ ਹੁੰਦੀਆਂ ਨੇ ਪਰ ਸਦਾ ਸੁਖਦਾਈ ਨਹੀਂ ਹੁੰਦੀਆਂ। Gurbani ਦੇ ਅਰਥ ਕਰਦਿਆਂ ਇੱਕ ਲਫ਼ਜ਼ ਨੂੰ ਵੀ ਕਿਤੇ ਇਗਨੋਰ ਕਰੋਗੇ, ਅਰਥ ਹੱਥ 'ਚ ਨਹੀਂ ਪੈਣੇ। ਸੁਖਦਾਈ ਤਾਂ ਕੱਪੜੇ ਵੀ ਨੇ, ਮੇਰੇ ਕੱਪੜੇ ਬੜੇ ਸੋਹਣੇ ਆ, ਮੇਰੀ ਗੱਡੀ ਬੜੀ ਸੋਹਣੀ ਹੈ, ਮੇਰਾ ਪਰਿਵਾਰ ਬੜਾ ਚੰਗਾ, ਸੁਖਦਾਈ ਨੇ ਨਾ। ਪਰ ਨਹੀਂ, ਸਦਾ ਸੁਖਦਾਈ ਨਹੀਂ। ਦੁਨੀਆ ਦੀ ਹਰ ਚੀਜ਼ ਸੁਖਦਾਈ ਜਿਹੜੀ ਏ, ਉਹਨੇ ਦੁਖਦਾਈ ਬਣਨਾ। ਨਾਮ ਇੱਕ ਐਸਾ ਜਿਹਨੇ ਕਦੀ ਦੁਖਦਾਈ ਨਹੀਂ ਬਣਨਾ। ਬੱਚੇ ਦਾ ਜਨਮ ਹੋਇਆ, ਸੁਖਦਾਈ ਹੈ ਨਾ, ਪਰ ਉਸ ਸੁੱਖ ਦੇ ਵਿੱਚ ਇੱਕ ਦੁੱਖ ਲੁਕਿਆ ਹੈ। ਜਿਹਦੇ ਜਨਮ ਦਾ ਜਸ਼ਨ ਮਨਾ ਰਿਹਾ ਜਾ ਰਿਹਾ, ਇਹਦਾ ਭੋਗ ਵੀ ਪੈਣਾ ਹੈ। ਰੱਬ ਦਾ ਨਾਮ ਦਾ ਭੋਗ ਪੈਣਾ ਕਦੀ? ਸਦਾ ਸੁਖਦਾਈ ਕਿਹਾ ਹੈ, ਸਦੀਵ ਕਾਲ ਲਈ। ਉਂਝ ਹੋਰ ਗੱਲ, ਦੁਨੀਆ ਦੇ ਹਰ ਸੁੱਖ ਦੇ ਵਿੱਚ ਦੁੱਖ ਲੁਕਿਆ ਹੋਇਆ ਹੈ। ਰੱਬ ਦਾ ਨਾਮ ਘਾਲਣਾ ਦੇ ਦੁੱਖ ਤੋਂ ਸ਼ੁਰੂ ਹੁੰਦਾ, ਐਸਾ ਸੁੱਖ ਦਿੰਦਾ, ਇਹਦੇ ਵਿੱਚੋਂ ਕਦੀ ਦੁੱਖ ਆਉਂਦਾ ਹੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਨੇ ਸਦਾ ਸੁਖਦਾਈ ਕਿਹਾ, ਹਰ ਕੋ ਨਾਮ ਸਦਾ ਸੁਖਦਾਈ, ਸਦੀਵ ਕਾਲ ਲਈ, ਇੱਕ ਦੋ ਦਿਨ ਲਈ ਨਹੀਂ। ਮਹਾਰਾਜ ਕਹਿੰਦੇ ਕਿੰਨਾ ਸੁਖਦਾਈ? ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਨਾਮ ਸਾਰਿਆਂ ਉੱਤੇ ਹੁਕਮ ਚਲਾਉਂਦਾ ਹੈ। ਸੋ ਐਸਾ ਹਰ ਨਾਮ, ਜਿਹੜਾ ਜਿਹਦਾ ਨਾਮ ਜਪ ਰਿਹਾ ਉਹ ਸਭ ਤੇ ਹੁਕਮ ਚਲਾਉਂਦਾ ਵਾਹਿਗੁਰੂ ਦਾ ਹੁਕਮ। ਜਿਹੜੇ ਕਹਿੰਦੇ ਨੇ ਅਸੀਂ ਨਹੀਂ ਮੰਨਦੇ, ਅਸੀਂ ਰੱਬ ਨਹੀਂ ਮੰਨਦੇ, ਹੁਕਮ ਤਾਂ ਉਹਨਾਂ ਤੇ ਵੀ ਚਲਾ ਕੇ ਬੁਢੇਪੇ ਤੋਂ ਬਾਅਦ ਮੌਤ ਲੈ ਆਉਂਦਾ ਹੈ। ਜ਼ਬਾਨ ਤੋਂ ਨਾ ਮੰਨੋ ਪਰ ਹਕੀਕਤ ਚ ਉਹਨੇ ਮਨਾ ਜਾਣਾ। ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਉਸ ਨਾਮ ਨੂੰ ਜਪ ਜਿਹਦਾ ਹੁਕਮ ਸਾਰੀ ਦੁਨੀਆ ਚੱਲਦਾ। ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਦਾ ਬਚਨ ਹੈ, ਗਰ ਬਜ਼ੁਰਗੀ ਬਾਇਦਤ ਕੁਨ ਬੰਦਗੀ, ਵਰਨਾ ਆਖਰ ਮੇ ਕਸ਼ੀ ਸ਼ਰਮਿੰਦਗੀ। ਗਰ ਬਜ਼ੁਰਗੀ, ਜੇ ਤੂੰ ਚਾਹਨਾ ਮੇਰੀ ਵਡਿਆਈ ਹੋਵੇ, ਮੈਂ ਉੱਚਾ ਹੋਵਾਂ, ਰੱਬ ਤੱਕ ਪਹੁੰਚਾਂ, ਤੇ ਇੱਕ ਕੰਮ ਕਰ, ਬੰਦਗੀ ਕਰਿਆ ਕਰ ਜ਼ਿੰਦਗੀ ਨਾਮਾ। ਗਰ ਬਜ਼ੁਰਗੀ ਬਾਇਦਤ ਕੁਨ ਬੰਦਗੀ, ਵਰਨਾ ਆਖਰ ਮੇ ਕਸ਼ੀ ਸ਼ਰਮਿੰਦਗੀ। ਜੇ ਬੰਦਗੀ ਨਾ ਕੀਤੀ ਤੇ ਅਖੀਰ ਤੇ ਸ਼ਰਮਸਾਰ ਹੋਵੇਗਾ। ਵਰਨਾ ਆਖਰ ਮੇ ਕਸ਼ੀ ਸ਼ਰਮਿੰਦਗੀ, ਸ਼ਰਮ ਕੁਨ ਹਾ ਸ਼ਰਮ ਕੁਨ ਹਾ ਸ਼ਰਮ ਕੁਨ। ਇਹ ਸ਼ੇਰ ਵਿੱਚ ਤਿੰਨ ਵਾਰੀ ਕਿਹਾ ਸ਼ਰਮ ਕੁਨ। ਕੁਨ ਦਾ ਮਤਲਬ ਕਰ, ਮਨਾ ਸ਼ਰਮ ਕਰ, ਓਏ ਸ਼ਰਮ ਕਰ, ਸ਼ਰਮ ਕਰ।
ਸ਼ਰਮ ਕੁਨ ਹਾ ਸ਼ਰਮ ਕੁਨ ਹਾ ਸ਼ਰਮ ਕੁਨ ਈ ਦਿਲੇ ਚੂ ਸੰਗ। ਤੇਰਾ ਦਿਲ ਪੱਥਰ ਹੋ ਚੁੱਕਾ ਹੈ, ਪੀਡਾ ਕਰੜਾ ਹੈ, ਖੁਦਰਾ ਨਰਮ ਕਰ, ਬੰਦਗੀ ਕਰ, ਤੇਰਾ ਪੱਥਰ ਦਿਲ ਕਿਤੇ ਨਰਮ ਹੋ ਜਾਏ। ਇਹ ਪੱਕਾ ਪੀਡਾ ਹੋ ਗਿਆ। ਅੱਗੇ ਫਿਰ ਇੱਕ ਬਚਨ ਹੈ ਕਿ ਬੰਦਗੀ ਕੀ? ਗਰ ਬਜ਼ੁਰਗੀ ਬਾਇਦਤ ਕੁਨ ਬੰਦਗੀ, ਵਰਨਾ ਆਖਰ ਮੇ ਕਸ਼ੀ ਸ਼ਰਮੰਦਗੀ। ਸ਼ਰਮ ਕੁਨ ਖਾ ਸ਼ਰਮ ਕੁਨ ਖਾ ਸ਼ਰਮ ਕੁਨ ਊ ਦਿਲੇ ਚੂ ਸੰਗ ਖੁਦਰਾ ਨਰਮ ਕਰ। ਅੱਗੇ ਫਿਰ ਉਹ ਕਹਿੰਦੇ ਆ, ਜਿਸ ਬੰਦੇ ਨੂੰ ਰੱਬ ਨੇ ਬੰਦਗੀ ਦਾ ਝੋਲਾ ਪਵਾ ਦਿੱਤਾ, ਸੱਚ ਇਹ ਵੇ, ਦਰ ਲਿਬਾਸੇ ਬੰਦਗੀ ਸ਼ਾਹੀ ਤੁਰਾਸਤ। ਸ਼੍ਰੀਮਾਨ ਭਾਈ ਨੰਦ ਲਾਲ, ਮੈਂ ਇੱਕ ਵਾਰੀ ਕਿਹਾ, ਸਿਰਫ ਇੱਕ ਸਾਖੀ ਬਣ ਕੇ ਤੁਰ ਚੱਲਿਆ। ਭਾਈ ਸਾਹਿਬ ਕਹਿੰਦੇ ਆ, ਦਰ ਲਿਬਾਸੇ ਬੰਦਗੀ, ਜਿਹਨੂੰ ਰੱਬ ਨੇ ਆਪਣੇ ਦਰ ਤੋਂ ਬੰਦਗੀ ਦਾ ਝੋਲਾ ਦਿੱਤਾ, ਗੁਰੂ ਨਾਨਕ ਸਾਹਿਬ ਨੂੰ ਦਿੱਤਾ। ਉਹਨਾਂ ਕਿਹਾ, ਹਉ ਹਉ ਢਾਡੀ ਵਿਕਾਰ ਕਾਰੈ ਲਾਇਆ, ਰਾਤ ਦੋਇ ਕੈ ਵਾਰ ਧੁਰੋ ਫਰਮਾਇਆ। ਕਹਿੰਦੇ ਸੱਚੀ ਸਿਫਤ ਸਲਾਹ ਕੱਪੜਾ ਪਾਇਆ, ਕਹਿੰਦੇ ਮੈਨੂੰ ਚੋਲਾ ਪਵਾਇਆ ਰੱਬ ਨੇ। ਦਰ ਲਿਬਾਸੇ ਬੰਦਗੀ ਸ਼ਾਹੀ ਤੁਰਾਸਤ, ਦੌਲਤੇ ਅਜ਼ ਮਹਾ ਕੇ ਮਾਹੀ ਤੁਰਾਸਤ। ਦੌਲਤੇ ਅਜ਼ ਮਹਾ ਕੇ ਮਾਹੀ ਤੁਰਾਸਤ, ਇਹਦਾ ਅਰਥ ਹੈ ਕਿ ਸਮੁੰਦਰ ਦੀ ਗਹਿਰਾਈ ਤੋਂ ਲੈ ਕੇ ਮਾਹੀ, ਮਾਹ ਤੇ ਮਾਹੀ, ਸਮੁੰਦਰ ਦੀ ਗਹਿਰਾਈ ਤੋਂ ਲੈ ਕੇ ਚੰਦਰਮਾ ਦੀ ਉਚਾਈ ਤੱਕ ਹਰ ਤਾਕਤ ਉਹਦੇ ਸਾਹਮਣੇ ਆ ਜਾਂਦੀ ਜਿਹਨੂੰ ਬੰਦਗੀ ਦਾ ਲਿਬਾਸ ਦੇ ਦੇਣਾ ਹੈ। ਹਜ਼ੂਰ ਕਹਿੰਦੇ ਨੇ, ਨਾਮ ਦੁਖਦਾਈ ਨਹੀਂ। ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਅੰਤੀ ਅਵਸਰ ਲੈ ਛਡਾਏ। ਸੋ ਗੁਰਮੁਖ ਨਾਮ ਜਪਿਆ ਵਡਭਾਗੀ, ਤੇ ਨਿੰਦਕ ਦੁਸ਼ਟ ਸਭ ਪੈਰੀ ਪਾਏ। ਨਾਨਕ ਨਾਮ ਅਰਾਧ ਸਭਨਾ ਤੇ ਵੱਡਾ, ਸਭ ਨਾਮੈ ਅੱਗੇ ਆਨ ਨਿਵਾਏ। ਹਰ ਕੋ ਨਾਮ ਸਦਾ ਸੁਖਦਾਈ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਸਰਬ ਸੁਖ ਦਾਤਾ ਕਰ, ਜਾ ਕੈ ਵਸ ਹੈ ਕਾਮ ਤੇ ਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਸਰਬ ਸੁਖ ਸਦਾ ਸੁਖਦਾਈ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ। ਜੇ ਸਦਾ ਸੁਖਦਾਈ ਹੈ ਤੇ ਫਿਰ ਸਦਾ ਜਪ ਵੀ। ਹੁਣ ਕੰਮ ਪੈਂਦਾ, ਦੁੱਖ ਲਾਗੇ ਰਾਮ ਪੁਕਾਰਾ ਹੈ। ਜਦੋਂ ਦੁੱਖ ਲੱਗਦਾ ਬੰਦਾ ਭੱਜਦਾ, ਫਿਰ ਚਲੋ ਜੀ ਗੁਰੂ ਵੱਲ ਚੱਲੀਏ, ਸ਼ਬਦ ਪੜ੍ਹੀਏ, ਕੋਈ ਦੱਸੋ ਬਾਣੀ, ਕੋਈ ਸ਼ਬਦ ਦੱਸੋ, ਕੋਈ ਤੁਕ ਦੱਸੋ। ਗੁਰੂ ਗ੍ਰੰਥ ਸਾਹਿਬ ਕਹਿੰਦਾ ਜਦੋਂ ਮੁਸੀਬਤ ਪੈਂਦੀ ਏ, ਜਿੰਨਾ ਉਸ ਸਮੇਂ ਜਪਣਾ ਤੇ ਕੰਮ ਤੋਂ ਬਿਨਾਂ ਵੀ ਜਪੇ ਤੇ ਤੈਨੂੰ ਕੰਮ ਦੀ ਅਰਦਾਸ ਹੀ ਨਾ ਕਰਨੀ ਪਏ। ਕਬੀਰ ਕਾਮ ਪਰੈ ਹਰ ਸਿਮਰੀਐ, ਕੰਮ ਪੈਂਦਾ ਤੇ ਬਸ ਤੂੰ ਮੇਰਾ, ਐਸਾ ਸਿਮਰੋ ਨਿਤ, ਇਹ ਰੋਜ਼ ਸਿਮਰਿਆ ਕਰ। ਤੇ ਇਹ ਮਨ ਬੜਾ ਅਵੈੜਾ ਜੇ, ਸੱਚੀ ਤੁਹਾਨੂੰ ਦੱਸਾਂ, ਜਦੋਂ ਕੰਮ ਹੁੰਦਾ ਉਦੋਂ ਅਰਦਾਸਾਂ ਲਿਲਕੜੀਆਂ, ਜਦੋਂ ਨਿਕਲ ਜਾਂਦਾ ਇਹ ਅੱਖਾਂ ਪੁੱਠੀਆਂ ਕਰ ਲੈਂਦਾ। ਉਂਝ ਬੰਦੇ ਦਾ ਸੁਭਾਅ ਵੀ ਇਹ ਵੇ, ਜਦੋਂ ਜੰਮਦਾ ਉਦੋਂ ਅੱਖਾਂ ਸਿੱਧੀਆਂ ਹੁੰਦੀਆਂ ਨੇ, ਮਰਦਾ ਜਦੋਂ ਦੇਣਾ ਪੈਂਦੀਆਂ ਜਿੰਦ ਉਦੋਂ ਅੱਖਾਂ ਇਹਦੀਆਂ ਪੁੱਠੀਆਂ ਹੋ ਜਾਂਦੀਆਂ। ਸੁਭਾਅ ਹੈ ਨਾ ਇਹਦਾ। ਆਉਂਦੇ ਦੀਆਂ ਮੁੱਠੀਆਂ ਬੰਦ ਹੁੰਦੀਆਂ, ਜਾਂਦੇ ਦੀਆਂ ਖੁੱਲ ਜਾਂਦੀਆਂ। ਗੁਰੂ ਸਾਹਿਬ ਬਚਨ ਕਰ ਰਹੇ ਆ ਕਿ ਜਪ ਮਨ ਸਦਾ ਸਤਨਾਮ, ਉਸ ਵਾਹਿਗੁਰੂ ਦੇ ਨਾਮ ਨੂੰ ਜਪ। ਕਬੀਰ ਸਾਹਿਬ ਕਹਿੰਦੇ, ਕਬੀਰ ਕਾਮ ਪਰੈ ਹਰ ਸਿਮਰੀਐ, ਐਸਾ ਸਿਮਰੋ ਨਿਤ, ਅਮਰਾਪੁਰ ਬਾਸਾ ਕਰੋ ਗਇਓ ਬਹੌਰੈ ਬਿੱਤ। ਇਹਦੇ ਅਰਥ ਦੋ ਕਰਾਂਗਾ ਮੈਂ, ਬਿੱਤ ਦਰ ਤੇ ਪੈਸਾ, ਜਿਹੜਾ ਤੇਰਾ ਪੈਸਾ ਮਰ ਚੁੱਕਾ ਹੈ, ਬਿਜ਼ਨਸ ਡੁੱਬ ਚੁੱਕਾ ਹੈ, ਤੂੰ ਰੱਬ ਦੀ ਬੰਦਗੀ ਕਰ, ਤੈਨੂੰ ਉਹ ਵੀ ਮਿਲੇਗਾ। ਤੇ ਚੇਤੇ ਰੱਖੀ, ਜਿੱਥੇ ਕਿਤੇ ਨਿਰਮਲ ਹਿਰਦੇ ਦੀ ਨਾਮ ਦੀ ਪੂੰਜੀ ਗਵਾਚ ਗਈ ਏ, ਗਈ ਬਹੌੜ ਬੰਦੀ ਛੋੜ ਨਿਰੰਕਾਰ ਦੁਖਦਾਰੀ, ਗਈ ਹੋਈ ਚੀਜ਼ ਵਾਪਸ ਆ ਜਾਏਗੀ। ਹਜ਼ੂਰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਹਰ ਕੋ ਨਾਮ ਸਦਾ ਸੁਖਦਾਈ। ਇਸੇ ਕਰਕੇ ਕਿਹਾ, ਜੋ ਸੁਖ ਕੋ ਚਾਹੈ ਸਦਾ, ਉੱਥੇ ਵੀ ਸਦਾ, ਸ਼ਰਨ ਰਾਮ ਕੀ ਲੈ, ਕਹੋ ਨਾਨਕ ਸੁਨ ਰੇ ਮਨਾ, ਦੁਰਲਭ ਮਾਨੁਖ ਦੇਹ, ਹਰ ਕੋ ਨਾਮ ਸਦਾ ਸੁਖਦਾਈ। ਜਾ ਕੋ ਸਿਮਰ, ਜਿਸ ਦਾ ਸਿਮਰਨ ਕਰਕੇ। ਮੈਂ ਫਿਰ ਬੇਨਤੀ ਕੀਤੀ, ਮੈਂ ਬਿੰਦੀ ਤੋਂ ਰਹਿਤ ਪਾਠ ਕੀਤਾ, ਜਾ ਕੋ, ਜਾਂ ਕੋ ਨਹੀਂ, ਜਾ ਕੋ ਤੇ ਕੱਖਾ ਊੜਾ ਔਂਕੜ ਹੈ, ਹੋੜਾ ਨਹੀਂ ਬੋਲਣਾ ਇਹਨੂੰ। ਹਾਂ, ਕਈ ਥਾਵਾਂ ਤੇ ਟਿੱਪੀ ਲੱਗੀ ਕੌ, ਉੱਥੇ ਟਿੱਪੀ ਬੋਲਣੀ ਹੈ, ਇੱਥੇ ਨਹੀਂ ਬੋਲਣੀ। ਕੋ ਮੈਂ ਕੱਲ ਵੀ ਕਿਹਾ, ਵੇਖੋ ਸੱਚੀ ਜੇ ਅਸੀਂ ਭਾਵੇਂ ਤੁਸੀਂ ਕਹੀ ਜੋ ਬੜੇ ਵਿਦਵਾਨ ਜੀ ਬਹੁਤ ਸੁਣਨ ਨੂੰ ਮਿਲਦਾ ਨਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿੰਦਾ ਸੱਚ ਇਹ ਵੇ ਸੀ ਗੁਰੂ ਗ੍ਰੰਥ ਸਾਹਿਬ ਬਾਰੇ ਤਿਲ ਵੀ ਨਹੀਂ ਲੋਕਾਂ ਨੂੰ ਦੱਸ ਸਕੇ। ਪਿੰਗਲ ਦੀ ਗੱਲ ਕਦੋਂ ਕੀਤੀ ਜਾਂਦੀ ਹੈ? ਉਸ ਦਿਨ ਮੈਂ ਕਿਹਾ ਲਘੂ ਕੀ ਹੈ, ਦੀਰਘ ਕੀ ਹੈ, ਮਾਤਰਾ ਕੀ ਨੇ, ਛੰਦਾਬੰਦੀ ਕੀ ਹੈ। ਹੁਣ ਇੱਥੇ ਸ਼ਬਦ ਅਕਸਰ ਕੋ ਬੋਲਿਆ ਜਾਂਦਾ, ਊੜਾ ਨਹੀਂ ਬੋਲਦੇ ਲੋਕੀ ਸੰਗਤ, ਕਉ, ਜਾ ਕਉ, ਜਾ ਕੋ। ਹੁਣ ਜਦੋਂ ਮੈਂ ਕਉ ਬੋਲਾਂਗਾ ਇਹ ਦੀਰਘ ਹੋ ਗਿਆ ਤੇ ਕੋ ਬੋਲਾਂਗਾ ਲਘੂ ਹੋ ਗਿਆ, ਥੋੜੀ ਆਵਾਜ਼ ਨਿਕਲ, ਸਮਾਂ ਥੋੜਾ ਲੱਗਾ। ਜਾ ਕਉ ਸਿਮਰ, ਰਾਰੇ ਨੂੰ ਸਿਹਾਰੀਏ ਸਿਮਰ ਕੇ, ਜਿਸ ਦਾ ਸਿਮਰਨ ਕਰਕੇ ਪੰਜਾਬੀ ਚ ਅਰਥ ਕਰਾਂ। ਅਜਾ ਮਲ ਉਦਰਿਓ, ਕੀਰਤਨ ਚ ਮੈਂ ਕਿਹਾ ਖੋਲੇ ਤੁਹਾਨੂੰ ਇੱਕ ਦਿਨ ਇਹ ਪਾਠ ਕਰਦੇ ਹਾਂ, ਇਹ ਜਿਹੜੀ ਪੰਦਰਵੀਂ ਅਸ਼ਟਪਦੀ ਹੈ, ਟੂਟੀ ਗੰਢਨਹਾਰ ਗੋਪਾਲ, ਮੈਂ ਕਥਾ ਚ ਕਿਹਾ ਇੱਕ ਵਾਰ, ਉੱਤੇ ਹੋੜਾ ਥੱਲੇ ਔਂਕੜ, ਗੋਬਿੰਦ ਵੀ ਆਉਂਦਾ ਇਸ ਤਰ੍ਹਾਂ। ਹੁਣ ਉੱਤੇ ਸਵਾਲ ਹੈ ਵੀ ਇਹਨੂੰ ਹੋੜੇ ਚ ਪੜ੍ਹੀਏ ਕਿ ਔਂਕੜ ਚ ਪੜ੍ਹੀਏ? ਟੂਟੀ ਗੰਢਨਹਾਰ ਗੋਪਾਲ ਤੇ ਟੂਟੀ ਗੰਢਨਹਾਰ ਗੋਪਾਲ।
ਡਾਕਟਰ ਹਰਕੀਰਤ ਸਿੰਘ ਇੱਕ ਹੋਇਆ ਚਲਾਣਾ ਕਰ ਗਿਆ, ਕਾਫੀ ਗ੍ਰਾਮਰ ਤੇ Gurbani ਤੇ ਉਹਨਾਂ ਕੰਮ ਕੀਤਾ। ਤੇ ਇਹ ਵੀ ਸੱਚ ਹੈ, ਜਦੋਂ ਸਾਡਾ ਧੜਾ ਵਿਕਸਿਤ ਹੋ ਜਾਏ, ਅਸੀਂ ਦੂਜੇ ਦੀ ਗੱਲ ਕਦੀ ਪ੍ਰਚਲਿਤ ਨਹੀਂ ਹੋਣ ਦਿੰਦੇ, ਨਾ ਉਹਨੂੰ ਸਾਹਮਣੇ ਆਉਣ ਦਿੰਦੇ ਹਾਂ, ਨਾ ਉਹਦੀ ਲਿਖਤ ਅੱਗੇ ਆਉਣ ਦਿੰਦੇ ਹਾਂ, ਕਿਉਂਕਿ ਉਹਨੂੰ ਪਤਾ ਹੈ ਇਹਦੀ ਜਿਹੜੀ ਸਾਡੀ ਗੱਲ ਪ੍ਰਚਲਿਤ ਇਹਨੇ ਸੱਟ ਮਾਰ ਦੇਣੀ। ਉਹਦੇ ਮੈਂ ਗ੍ਰਾਮਰ ਬਾਰੇ ਪੜ੍ਹਿਆ, ਉਹ ਕਹਿੰਦਾ ਅਸਲ 'ਚ ਕੀ ਹੈ, ਇਹ ਲਘੂ ਤੇ ਦੀਰਘ ਦੋਵੇਂ ਨੇ, ਇਹ ਕੀਰਤਨ ਕਰਨ ਵਾਲਿਆਂ ਵਾਸਤੇ ਵੀ। ਜੇ ਤੁਸੀਂ ਕੀਰਤਨ ਕਰਦੇ ਹੋ ਤੇ ਤੁਹਾਡਾ ਤਾਲ ਗੋਪਾਲ ਤੇ ਪੂਰਾ ਹੁੰਦਾ ਤਾਂ ਵੀ ਪੜ੍ਹੋ, ਜੇ ਤੁਸੀਂ ਇਹਨੂੰ ਲਘੂ ਪੜ੍ਹਨਾ ਸਮੇਟਣਾ ਤੇ ਤੁਸੀਂ ਇਹਨੂੰ ਲਘੂ ਚ ਔਂਕੜ ਨਾਲ ਪੜ੍ਹ ਸਕਦੇ ਹੋ। ਅਰਥ ਵੈਸੇ ਰੱਬ ਦੀ ਧਰਤੀ ਦੀ ਪਾਲਣਾ ਕਰਨ ਵਾਲਾ ਪਰਮਾਤਮਾ। ਇੱਥੇ ਹੈ ਊੜਾ ਖੁੱਲ੍ਹਾ, ਜਾਂ ਕੋ ਸਿਮਰ ਅਜਾਮਲ ਉਧਰਿਓ। ਹਜ਼ੂਰ ਕਹਿੰਦੇ ਨੇ ਇੰਨਾ ਸੁਖਦਾਈ ਹੈ ਜਿਹਦਾ ਸਿਮਰਨ ਕਰਕੇ ਅਜਾਮਲ ਦਾ ਉਧਾਰ ਹੋ ਗਿਆ। ਅਸੀਂ ਅਜਾਮਲ ਦੇ ਅਰਥ ਉਦਣ ਕੀਤੇ ਸਨ, ਮੈਂ ਫਿਰ ਰਿਪੀਟ ਕਰ ਦੇਣਾ। ਕਨੌਜ ਦਾ ਬ੍ਰਾਹਮਣ ਹੈ, ਇਹਦਾ ਬਾਪ ਰਾਜ ਪੰਡਤ ਸੀ, ਬਾਪ ਤੋਂ ਬਾਅਦ ਇਹ ਰਾਜ ਪੰਡਤ ਬਣਿਆ, ਇਹ ਵੇਸ਼ਵਾਗਾਮੀ ਹੋ ਗਿਆ, ਵਿਭਚਾਰੀ ਹੋ ਗਿਆ, ਇਹਦੀ ਪਦਵੀ ਚਲੀ ਗਈ, ਇਹ ਬਾਹਰ ਜੰਗਲ ਚਲਾ ਗਿਆ। ਅਖੀਰ ਤੇ ਇਹਦੇ ਘਰ ਵੇਸ਼ਵਾ ਤੋਂ ਪੁੱਤਰ ਹੋਏ, ਦੁਖੀ ਹੋਇਆ, ਇਹਨੂੰ ਆਪਣਾ ਮੂਲ ਯਾਦ ਆਇਆ ਤੇ ਸਾਧੂ ਨੂੰ ਇੱਕ ਗੱਲ ਕਹੀ ਸੀ, ਜਿਹੜਾ ਤੇਰੇ ਘਰ ਪੁੱਤਰ ਹੋਣਾ ਹੁਣ ਤੇਰੇ ਵਾਈਫ ਦੇ, ਤੇਰੀ ਪਤਨੀ ਦੇ, ਉਹਦਾ ਨਾਮ ਨਾਰਾਇਣ ਰੱਖੀ। ਉਹਨੇ ਨਾਰਾਇਣ ਰੱਖਿਆ। ਉਂਝ ਗੁਰੂ ਗ੍ਰੰਥ ਸਾਹਿਬ ਨੇ ਜਿਹੜੇ ਕਹਿੰਦੇ ਵਾਹਿਗੁਰੂ ਵਾਹਿਗੁਰੂ ਕੀ ਬਣ ਜਾਂਦਾ, ਉਹ ਨਹੀਂ ਗੁਰਮੁਖੋ, ਅੱਜ ਤੁਸੀਂ ਸ਼ਬਦ ਦੇ ਅਰਥ ਅੱਗੇ ਦੇਖੋ, ਗੁਰੂ ਤੇਗ ਬਹਾਦਰ ਕਹਿੰਦਾ ਤੇਰੀ ਭਾਵਨਾ ਚਾਹੀਦੀ, ਸਭ ਕੁਝ ਹੋ ਜਾਂਦਾ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ, ਮੈਂ ਉਸ ਦਿਨ ਅਰਥ ਕੀਤੇ ਸਨ, ਉੱਥੇ ਬਿਲਕੁਲ ਨਹੀਂ ਕਿਹਾ ਰੱਬ ਲਈ ਪ੍ਰੀਤ ਕੀਤੀ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ ਕਰ ਨਾਰਾਇਣ ਬੋਲਾਰੇ। ਉਹ ਨਾਰਾਇਣ ਕਹਿ ਕੇ ਪੁੱਤਰ ਨੂੰ ਆਵਾਜ਼ਾਂ ਮਾਰਦਾ। ਗੁਰੂ ਰਾਮਦਾਸ ਕਹਿੰਦੇ ਪੁੱਤਰ ਨੂੰ ਆਵਾਜ਼ ਮਾਰ ਰਿਹਾ, ਪਰ ਰੱਬ ਦੇ ਮਨ 'ਚ ਭਾਵਨੀ ਬਣ ਗਈ, ਉਹ ਉਹਨੇ ਦੇਖ ਲਿਆ, ਉਹ ਪੁੱਤਰ ਨਾਰਾਇਣ ਨਿਕਲ ਗਿਆ ਤੇ ਰੱਬ ਨਾਰਾਇਣ ਅੰਦਰ ਵਸ ਗਿਆ। ਹਜ਼ੂਰ ਕਹਿੰਦੇ ਨੇ ਕਿ ਦੇਖੋ ਅਜਾਮਲ ਉਧਰ ਗਿਆ, ਗਨਕਾ ਹੂੰ ਗਨਕਾ ਵਰਗੀ ਨੇ ਗਤ ਪਾਈ, ਉਹਨੂੰ ਮੁਕਤੀ ਮਿਲ ਗਈ। ਤੇ ਇਹ ਵੀ ਅਰਜ਼ ਕੀਤੀ ਸੀ, ਗਨਕਾ ਇੱਕ ਨਾਮ ਨਹੀਂ ਹੈਗਾ, ਉਂਝ ਪਿੰਗਲਾ ਨੂੰ ਵੀ ਗਨਕਾ ਕਹਿੰਦੇ, ਇੱਕ ਪਿੰਗਲਾ ਵੀ ਹੋਈ ਗਨਕਾ, ਇੱਕ ਹੋਰ ਗਨਕਾ ਹੋਈ। ਉਂਝ ਗਨਕਾ ਦੇ ਲਫ਼ਜ਼ ਹੀ ਗਨ ਕਾ, ਗਨ ਦਾ ਅਰਥ ਹੈ ਸਮੂਹ, ਕਾ ਦਾ ਅਰਥ ਹੈ ਦਾ, ਜਿਹਦੇ ਸਰੀਰ ਦਾ ਸੰਬੰਧ ਸਮੂਹ ਨਾਲ ਹੋਵੇ ਉਹਨੂੰ ਗਨਕਾ ਕਹਿੰਦੇ ਆ।
ਇੱਥੇ ਪਾਠ ਨੰਨੇ ਨੂੰ ਸਿਹਾਰੀ ਨਹੀਂ ਆਈ, ਇਹ ਨੰਨਾ ਮੁਕਤੀ ਗਨਕਾ ਹੀ ਹੈ। ਗਨਕਾ ਹੂ ਗਤ ਪਾਈ, ਉਹਨੂੰ ਮੁਕਤੀ ਮਿਲ ਗਈ ਜਿਹਦਾ ਸਿਮਰਨ ਕਰਕੇ। ਰਹਾਉ। ਅੱਗੇ ਹਜ਼ੂਰ ਕਹਿੰਦੇ ਪੰਚਾਲੀ ਕੋ, ਪੰਚਾਲੀ ਪੰਚਾਲ ਦੇਸ਼ ਦੇ ਰਾਜੇ ਦਾ ਦਰੁਪਦ, ਉਹਦੀ ਬੇਟੀ ਨੂੰ ਪੰਚਾਲੀ ਕਿਹਾ ਜਾਂਦਾ ਸੀ, ਜਿਹਨੂੰ ਦ੍ਰੋਪਦੀ ਆਪਾਂ ਕਹਿੰਦੇ। ਇੱਥੇ ਗੁਰੂ ਜੀ ਨੇ ਦ੍ਰੋਪਦੀ ਸ਼ਬਦ ਨਹੀਂ ਵਰਤਿਆ, ਪੰਚਾਲੀ ਵਰਤਿਆ। ਫਿਰ ਬੇਨਤੀ, ਪੰਚਾਲ ਦੇਸ਼ ਦੇ ਰਾਜੇ ਦਰੁਪਦ ਦੀ ਬੇਟੀ ਦ੍ਰੋਪਦੀ, ਪੰਚਾਲੀ ਕੋ ਰਾਜ ਸਭਾ ਮੈਂ, ਰਾਜੇ ਦੀ ਸਭਾ ਵਿੱਚ ਰਾਮ ਨਾਮ ਸੁਧ ਆਈ। ਸੁਧ ਦਾ ਅਰਥ ਚੇਤਾ, ਉਹਨੂੰ ਪ੍ਰਭੂ ਦੇ ਨਾਮ ਦਾ ਚੇਤਾ ਆ ਗਿਆ। ਹੁਣ ਅੱਗੇ ਤਾ ਕੋ ਤਿਸ ਦਾ, ਤਾ ਕੋ ਇਹ ਵੀ ਤੱਤਾ ਬਿੰਦੀ ਰਹੇ ਤੇ ਤਾ ਕੋ ਤਿਸ ਦਾ ਦੁੱਖ ਹਰਿਓ, ਉਹਦਾ ਦੁੱਖ ਗੁਰੂ ਰੱਬ ਨੇ ਦੂਰ ਕਰ ਦਿੱਤਾ। ਕਰੁਣਾ ਮੈਂ ਦਿਆਲੂ ਨੇ, ਕਿਰਪਾਲੂ ਨੇ ਆਪਣੀ ਪੈਜ ਵਢਾਈ। ਉਂਝ ਉਹ ਜੁਗ ਜੁਗ ਸਾਰਿਆਂ ਦੀ ਰੱਖਦਾ ਹੈ, ਇੱਥੇ ਆਪਣੀ ਪੈਜ ਵਢਾਈ ਉਹਨੇ, ਆਪਣੇ ਬਿਰਦ ਨੂੰ, ਆਪਣੇ ਪੈਜ ਨੂੰ, ਸੱਚ ਐਵੇਂ ਕਿ ਆਪਣੇ ਉਸ ਸੁਭਾਅ ਨੂੰ ਕਿ ਭਗਤਾਂ ਦੀ ਰੱਖਣ ਵਾਲਾ। ਇਸ ਘਟਨਾ ਤੋਂ ਬਾਅਦ ਉਹਦੀ ਮਹਿਮਾ ਹੋਰ ਉਹਨੇ ਵਧਾ ਲਈ। ਅੱਖਰੀ ਅਰਥ ਮੈਂ ਕੀਤੇ ਹੈ। ਆਪ ਸਭ ਨੂੰ ਪਤਾ ਹੈ ਪੰਚਾਲੀ ਦ੍ਰੋਪਦੀ, ਇਹਨੂੰ ਸਵੰਬਰ ਵੀ ਜਿੱਤਿਆ ਸੀ ਅਰਜੁਨ ਨੇ। ਅੱਜ ਜਦੋਂ ਮੱਛੀ ਨੂੰ ਤੀਰ ਮਾਰਿਆ, ਤੁਸੀਂ ਇਸ ਇਤਿਹਾਸ ਤੋਂ ਜਾਣੂ ਹੋਵੋਗੇ। ਜਦੋਂ ਸਵੰਬਰ ਰਚਿਆ ਤੇ ਉਹ ਤੀਰ ਮਾਰਨਾ ਸੀ ਤੇ ਉਹ ਮਾਰਿਆ ਸੀ ਅਰਜੁਨ ਨੇ, ਤੇ ਲੈ ਕੇ ਆਏ ਸਨ। ਮਾਂ ਅੰਦਰ ਸੀ, ਉਹਨਾਂ ਪੁੱਛਿਆ ਮਾਂ ਜੋ ਪੰਚਾਲੀ ਕਿਉਂ? ਪੰਚਾਲੀ ਦਾ ਅਰਥ ਜਿਹਦੇ ਪੰਜ ਪਤੀ ਨੇ ਵੀ ਅਰਥ ਕੀਤੇ ਨੇ ਕਈ ਸੰਪਰਦਾਇ ਗੁਰਮੁਖਾਂ ਨੇ। ਲੈ ਕੇ ਆਏ ਮਾਂ ਕੁੰਤੀ ਕੋਲ, ਕਹਿੰਦੇ ਮਾਂ ਦਰਵਾਜ਼ਾ ਖੋਲ, ਦੇਖ ਅਸੀਂ ਕੀ ਲੈ ਕੇ ਆਏ ਹਾਂ। ਉਸ ਅੰਦਰ ਬੈਠੀ ਨੇ ਕਿਹਾ ਜੋ ਲੈ ਕੇ ਆਏ ਉਹ ਪੰਜਾਂ ਵਿੱਚ ਵੰਡ ਲਵੋ। ਪੰਜ ਪਤੀ ਇਹਦੇ ਹੋਏ। ਪੰਚਾਲੀ ਮੈਂ ਅਰਥ ਕਰ ਲਈ ਕਿਹਾ ਵਾਹਿਗੁਰੂ ਜੀ। ਉਸ ਤੋਂ ਬਾਅਦ ਕੀ ਹੋਇਆ? ਯੁਧਿਸ਼ਟਰ ਨੇ ਜੂਆ ਖੇਡਿਆ, ਰਾਜ ਭਾਗ ਸਭ ਕੁਝ ਚਲਾ ਗਿਆ। ਉਹਨੇ ਫਿਰ ਇਸ ਜੂਏ ਵਿੱਚ ਦ੍ਰੋਪਦੀ ਨੂੰ ਹਾਰਿਆ, ਪੰਚਾਲੀ ਨੂੰ ਹਾਰ ਦਿੱਤਾ। ਦੁਸ਼ਾਸਨ ਇਹਨੂੰ ਵਾਲਾਂ ਤੋਂ ਪਕੜ ਕੇ ਲਿਆਇਆ। ਕੁਝ ਕਹਿੰਦੇ ਨੇ ਜਦੋਂ ਪਾਂਡਵਾਂ ਨੇ ਮਹੱਲ ਬਣਾਇਆ, ਕੋਈ ਇੰਨਾ ਜਾਦੂਮਈ ਸੀ ਕਿ ਜਿੱਥੇ ਦਰਵਾਜ਼ੇ ਦਿਸਦੇ ਸਨ, ਰਾਹ ਦਿਸਦਾ ਸੀ, ਉੱਥੇ ਦੀਵਾਰ ਸੀ, ਜਿੱਥੇ ਦੀਵਾਰ ਸੀ ਉਸੇ ਦਰਵਾਜ਼ੇ ਸਨ, ਜਿੱਥੇ ਮਿੱਟੀ ਦਿਸਦੀ ਸੀ ਉੱਥੇ ਪਾਣੀ ਸੀ, ਜਿੱਥੇ ਪਾਣੀ ਸੀ ਉੱਥੇ ਮਿੱਟੀ ਸੀ। ਇਹ ਜਦੋਂ ਆਇਆ ਦੁਰਯੋਧਨ ਉਸ ਮਹੱਲ 'ਚ, ਪਹਿਲੀ ਗੱਲ ਮੈਂ ਕਹਿ ਰਿਹਾ, ਇਹ ਘਟਨਾ ਬਾਅਦ 'ਚ ਵਾਪਰਦੀ।
ਤੇ ਉਹਨੇ ਦਰਵਾਜ਼ਾ ਜਾਣ ਕੇ ਵੜਨ ਲੱਗਾ ਅੰਦਰ, ਤੇ ਉਹ ਕੰਧ ਸੀ, ਮੱਥਾ ਵੱਜਾ, ਪਿਛਾਂ ਹਟਿਆ, ਸੁੱਕੀ ਮਿੱਟੀ ਜਾਣ ਕੇ ਪੈਰ ਰੱਖਣ ਲੱਗਾ ਪਾਣੀ 'ਚ, ਤੇ ਦ੍ਰੋਪਦੀ ਨੇ ਇੰਨੇ ਸ਼ਬਦ ਕਿਹਾ, ਅੰਧ ਕੇ ਅੰਧ ਰਹੇ। ਬਸ ਇਸ ਸ਼ਬਦ ਨੇ ਬਸ ਉਹਦੇ ਅੰਦਰ ਨੂੰ ਵਿੰਨ ਦਿੱਤਾ, ਅੰਨੇ ਦਾ ਨਹੀਂ ਰਿਹਾ। ਯਾਦ ਰੱਖਿਓ, ਇਹ ਹਿਸਟਰੀ ਹੋਰ ਤਰ੍ਹਾਂ ਦੀ ਸਾਰੀ ਤੁਹਾਨੂੰ ਪਤਾ ਹੈ। ਉਹਦੇ ਵਿੱਚ ਉਹਨੇ ਕਿਹਾ ਮੈਂ ਬਦਲਾ ਲੈਣਾ। ਹੁਣ ਇਸ ਨੂੰ ਹਾਰਨ ਤੋਂ ਬਾਅਦ ਉਹਨਾਂ ਦੀ ਮਰਜ਼ੀ ਸਭਾ 'ਚ ਇਹਦੇ ਕੱਪੜੇ ਉਤਾਰਨੇ ਨੇ।